ਪੰਜਾਹ ਸਾਲਾ ਪੂਜਾ ਦੇਵੀ ਅਮਰਪੁਰਾ ਪੱਛਮੀ ਬੰਗਾਲ ਦੇ ਰਹਿਣ ਵਾਲੇ ਨੇ। ਸ਼ਰਾਬੀ ਪਤੀ ਦੀ ਪੰਜ ਸਾਲ ਪਹਿਲਾਂ ਹੋਈ ਮੌਤ ਤੋਂ ਬਾਅਦ ਉਹ ਚੰਡੀਗੜ੍ਹ ਆ ਕੇ ਆਪਣੇ ਤਿੰਨਾਂ ਪੁੱਤਰਾਂ ਨਾਲ ਭੀਖ ਮੰਗ ਕੇ ਗੁਜ਼ਾਰਾ ਕਰ ਰਹੇ ਸਨ। ਇੱਥੇ ਆਉਣ ਤੋਂ ਤਿੰਨ ਦਿਨ ਬਾਅਦ ਹੀ ਉਹਨਾਂ ਦਾ ਐਕਸੀਡੈਂਟ ਹੋ ਗਿਆ, ਜਿਸ ਵਿੱਚ ਉਹਨਾਂ ਦੀ ਬਾਂਹ ਟੁੱਟ ਗਈ। ਇਹਨਾਂ ਨੂੰ ਕਿਸੇ ਵੱਲੋਂ ਪੀਜੀਆਈ 'ਚ ਭਰਤੀ ਕਰਾਇਆ ਗਿਆ, ਪਰ ਗੈਂਗਰੀਨ ਕਾਰਨ ਉਹਨਾਂ ਦੀ ਉਂਗਲੀ ਕਾਲੀ ਹੋ ਜਾਣ ਤੇ ਕੱਟਣੀ ਪਈ, ਜਿਸ ਤੋਂ ਬਾਅਦ ਉਹ ਪੀਜੀਆਈ ਤੋਂ ਭੱਜ ਆਏ। ਪੀਜੀਆਈ ਤੋਂ ਬਾਹਰ ਆਉਣ ਤੇ ਇਹਨਾਂ ਨੂੰ ਪਤਾ ਲੱਗਿਆ ਕਿ ਇਹਨਾਂ ਦੇ ਤਿੰਨੋਂ ਪੁੱਤਰ ਲਾਪਤਾ ਹੋ ਚੁੱਕੇ ਨੇ। ਇਸ ਤੋਂ ਬਾਅਦ ਇਹ ਘੁੰਮਦੇ ਘੁਮਾਉਂਦੇ ਬਾਂਸਾਂ ਵਾਲੀ ਚੁੰਗੀ ਖਰੜ ਮੋਹਾਲੀ ਵਿਖੇ ਪਹੁੰਚੇ, ਜਿੱਥੇ ਹੁਣ ਦੁਬਾਰਾ ਇਹਨਾਂ ਦਾ ਐਕਸੀਡੈਂਟ ਹੋਣ ਤੇ ਕੁਝ ਸਮਾਜ ਦਰਦੀ ਸੱਜਣਾ ਨੇ ਇਹਨਾਂ ਨੂੰ ਸੜਕ ਤੇ ਤਰਸਯੋਗ ਹਾਲਤ 'ਚ ਘੁੰਮਦਿਆਂ ਦੇਖ ਪ੍ਰਭ ਆਸਰਾ ਨਾਲ ਰਾਬਤਾ ਬਣਾਇਆ। ਪ੍ਰਭ ਆਸਰਾ ਦੀ ਰੈਸਕਿਊ ਟੀਮ ਤੁਰੰਤ ਬੀਬੀ ਰਜਿੰਦਰ ਕੌਰ ਜੀ ਦੀ ਅਗਵਾਈ 'ਚ ਮੌਕੇ ਤੇ ਐਂਬੂਲੈਂਸ ਲੈ ਕੇ ਪਹੁੰਚੀ ਤੇ ਪੀੜਿਤਾ ਬੀਬੀ ਨੂੰ ਸੰਸਥਾ ਵਿਖੇ ਲੈ ਆਈ। ਫਿਲਹਾਲ ਇਹ ਪ੍ਰਭ ਆਸਰਾ 'ਚ ਨੇ ਤੇ ਇਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ।
क्या नाम है?
दीदी, मेरे बहुत दर्द है।
हैं?
पूजा देवी।
हाँ, क्या हुआ?
दीदी, एक्सीडेंट हो गया पर।
ये कैसे हुआ?
दीदी, एक्सीडेंट।
तूने हमारे घर जाना, मेरे साथ जाना? चले जाओगे?
कहाँ थे रात, कहाँ थे?
चले फिर।
हॉस्पिटल में।
हॉस्पिटल में थे रात?
हॉस्पिटल में। ये चोट कैसे आई है?
बेटा, वो कल एक्सीडेंट हो गया।
एक्सीडेंट हो गया?
ਲੱਗ ਰਿਹਾ ਕਿਸੇ ਨੇ ਪੱਟੀ ਪੁੱਟੀ ਕਰਾ ਕੇ ਨਾ ਛੱਡਿਆ ਹੋਇਆ।
हैं?
हाँ हाँ एक्सीडेंट हो गया। कैसे हुआ?
ਉਹ ਰੋਜ਼ ਕਾਲ ਕਰਨੇ।
ਫੋਨ ਕਰਨਾ ਸੀਗਾ ਇੱਕ ਵਾਰੀ ਮਾੜਾ ਜਿਹਾ ਦੇਖਿਆ।
ਹੂੰ
ਇਹ ਪੀਜੀਆਈ ਆਏ ਸੀ ਹੈ ਨਾ?
ਹੂੰ
और तीन बेटे ਦੇ तीनों को ही उठा के ले गया कोई?
ਹੂੰ
कहाँ से उठाया?
ਠੀਕ ਹੈ।
पीजीआई से सबको उठा लिया। पानी पियोगे?
ਪਾਣੀ ਪੀ ਲਓ।
Why?
ਤੇ ਹੁਣ ਅਸੀਂ Prabh Aasra ਦੀ ਟੀਮ ਇਹਨੂੰ ਲੈਣ ਪਹੁੰਚੀ ਹੈ ਤੇ ਐਸਡੀਐਮ ਐਸਡੀਐਮ ਸਾਹਿਬ ਨੂੰ ਫੋਨ ਕੀਤਾ, ਕਾਲ ਕੀਤੀ ਸੀ, ਉਹਨਾਂ ਫੋਨ ਉਠਾਇਆ ਨਹੀਂ। ਤੇ ਹੁਣ ਅਸੀਂ ਇਹਨੂੰ ਲੈ ਕੇ ਜਾ ਰਹੇ ਹਾਂ। ਜੇ ਕੋਈ ਇਹਨੂੰ ਪਛਾਣਦਾ ਹੋਵੇ ਤਾਂ ਪ੍ਰਭ ਆਸਰੇ ਆ ਕੇ ਕੰਟੈਕਟ ਸੰਪਰਕ ਕਰ ਸਕਦਾ ਸਾਡੇ ਨਾਲ।
ਅਸਲ 'ਚ ਜਿਵੇਂ ਦੱਸਣ ਮੁਤਾਬਕ ਮੈਂਟਲੀ ਤਾਂ ਇਹ ਕਾਫੀ ਸਟੇਬਲ ਲੱਗਦੇ ਆ, ਬਟ ਕਿਉਂਕਿ ਸਟ੍ਰੈਸ ਡਿਪਰੈਸ਼ਨ 'ਚ ਹੈਗੇ ਆ ਕੁਝ ਕੁਝ ਤੇ।